ਦੋਸਤੋ, ਅੱਜ ਅਸੀਂ ਗੱਲ ਕਰਾਂਗੇ, ਆਮ ਤੌਰ ਤੇ ਰਵਾਇਤਾਂ ਦੀ ਗੱਲ ਹੁੰਦੀ ਹੈ ਕਿ ਰਵਾਇਤਾਂ ਕੀ ਹੈ ਤੇ ਰਵਾਇਤਾਂ ਸਾਡੀ ਅੱਜ ਦੀ ਜ਼ਿੰਦਗੀ ਦੇ ਉੱਪਰ ਕਿਸ ਕਿਸਮ ਦਾ ਪ੍ਰਭਾਵ ਪਾਉਂਦੀਆਂ। ਬਹੁਤ ਵਾਰੀ ਇਹ ਮੰਨਿਆ ਜਾਂਦਾ ਕਿ ਰਵਾਇਤ ਸ਼ਾਇਦ ਕੋਈ ਪਿਛਾਂਹ ਖਿੱਚੂ ਚੀਜ਼ ਹੈ। ਰਵਾਇਤ ਸਾਡਾ ਇੱਕ ਵਾਰੀ ਜਦੋਂ ਮੁਰਚਾ ਪਕੜਦੀ ਹੈ ਤਾਂ ਛੱਡਦੀ ਨਹੀਂ, ਸਾਨੂੰ ਕਿਤੇ ਅੱਗੇ ਵਧਣ ਨਹੀਂ ਦਿੰਦੀ। ਪਰ ਨਾਲ ਹੀ ਨਾਲ ਇਹ ਵੀ ਦੇਖਿਆ ਹੈ ਕਿ ਕਈ ਵਿਅਕਤੀ ਜਦੋਂ ਰਵਾਇਤਾਂ ਨੂੰ ਤੋੜ ਕੇ ਅੱਗੇ ਵਧਦੇ ਹੈ ਤਾਂ ਉਸ ਦੇ ਨਾਲ ਨਾ ਸਿਰਫ ਤਰੱਕੀ ਹੁੰਦੀ ਹੈ, ਬਲਕਿ ਉਹਨਾਂ ਦੇ ਵਿੱਚ ਕੁਛ ਨਾ ਕੁਛ ਨਵਾਂ ਕਰਨ ਦਾ ਹੌਸਲਾ ਵੀ ਪੈਦਾ ਹੁੰਦਾ ਹੈ। ਅਸੀਂ ਕਿਸੇ ਇੱਕ ਖੇਤਰ ਦੀ ਗੱਲ ਨਹੀਂ ਕਰਦੇ, ਤਕਰੀਬਨ ਹਰ ਖੇਤਰ ਵਿੱਚ ਆਪਣੀ ਕਿਸਮ ਦੀਆਂ ਰਵਾਇਤਾਂ ਤੇ ਮਨੌਤਾਂ ਹੁੰਦੀਆਂ। ਜੇ ਅਸੀਂ ਆਪਣੀ ਗੱਲ ਸਿੱਖਿਆ ਤੋਂ ਸ਼ੁਰੂ ਕਰੀਏ, ਅਸੀਂ ਸਾਰੇ ਜਾਣਦੇ ਹਾਂ ਕਿ ਭਾਰਤੀ ਪਰੰਪਰਾ ਵਿੱਚ ਕਿਸੇ ਸਮੇਂ ਗੁਰੂਕੁਲ ਦੀ ਵਿਵਸਥਾ ਹੁੰਦੀ ਸੀ। ਜੰਗਲਾਂ ਦੇ ਵਿੱਚ ਰਿਸ਼ੀ ਮੁਨੀ ਰਹਿੰਦੇ ਸੀ, ਉਹਨਾਂ ਕੋਲ ਜਾ ਕੇ ਰਾਜੇ ਮਹਾਰਾਜਿਆਂ ਦੇ ਬੱਚੇ ਪੜ੍ਹਦੇ ਸੀ। ਹੌਲੀ-ਹੌਲੀ ਵਿਕਾਸ ਕਰਦੇ ਹੋਏ ਸਾਡੇ ਕੋਲੇ ਅੰਗਰੇਜ਼ੀ ਸਿਸਟਮ ਦੇ ਅਧੀਨ ਸਕੂਲਾਂ ਦੀ ਰਵਾਇਤ ਆਈ। ਸਕੂਲਾਂ ਤੋਂ ਬਾਅਦ ਸਾਡੇ ਕੋਲੇ ਚਾਕ ਅਤੇ ਬੋਰਡ ਨਾਲ ਲੰਬਾ ਸਮਾਂ ਅਸੀਂ ਪੜ੍ਹਾਈ ਕਰਦੇ ਰਹੇ। ਇਹ ਸਾਡੀ ਸਿੱਖਿਆ ਦੀ ਭਾਰਤੀ ਪੱਧਤੀ ਦੀ ਰਵਾਇਤ ਕਹੀ ਜਾ ਸਕਦੀ ਹੈ। ਇਸ ਰਵਾਇਤ ਦੇ ਵਿੱਚ ਇੱਕਦਮ ਉਦੋਂ ਤਬਦੀਲੀ ਆਈ ਜਦੋਂ ਅਸੀਂ ਡਿਜੀਟਲ ਕ੍ਰਾਂਤੀ ਦੇ ਦੌਰ ਦੇ ਵਿੱਚ ਪ੍ਰਵੇਸ਼ ਕਰਦੇ ਹਾਂ। ਕੰਪਿਊਟਰ ਨੇ ਆ ਕੇ ਨਾ ਸਿਰਫ ਸਾਡੀ ਸਿੱਖਿਆ ਦੀ ਵਿਧੀ ਨੂੰ ਬਦਲਿਆ, ਬਲਕਿ ਸਾਡੀ ਸਿੱਖਣ ਦੀ ਰੀਤ ਨੂੰ ਹੋਰ ਵੀ ਤੇਜ਼ ਕਰ ਦਿੱਤਾ। ਅੱਜ ਅਸੀਂ ਕੰਪਿਊਟਰ ਦੀ ਮਦਦ ਰਾਹੀਂ, ਟੈਲੀਵਿਜ਼ਨ ਦੇ ਉੱਪਰ ਆ ਰਹੇ ਵੱਖਰੇ ਵੱਖਰੇ ਪ੍ਰੋਗਰਾਮਾਂ ਰਾਹੀਂ, ਮੋਬਾਈਲ ਦੀ ਵਿਧੀ ਰਾਹੀਂ ਤੇ ਇਸ ਤੋਂ ਵੀ ਅੱਗੇ ਜਾ ਕੇ ਆਰਟੀਫਿਸ਼ਲ ਇੰਟੈਲੀਜੈਂਸ ਦੀ ਅਤੀ ਉੱਨਤ ਵਿਧੀ ਹੈ ਜਿਹੜੀ, ਉਸ ਦੇ ਰਾਹੀਂ ਅੱਜ ਸਿੱਖਣ ਦੀ ਕੋਸ਼ਿਸ਼ ਕਰ ਰਹੇ ਹਾਂ। ਅੱਜ ਜਿਹੜਾ ਸਾਨੂੰ ਲੈਸਨ ਦਿੱਤਾ ਜਾਂਦਾ ਹੈ, ਉਸ ਲਈ ਅਸੀਂ ਸੰਬੰਧਿਤ ਮਟੀਰੀਅਲ ਨੂੰ ਲੱਭਣ ਲਈ ਵੱਡੀਆਂ ਲਾਇਬ੍ਰੇਰੀਆਂ ਦੇ ਵਿੱਚ ਨਹੀਂ ਜਾਂਦੇ, ਨਾ ਹੀ ਸਾਨੂੰ ਪੁਰਾਣੇ ਕਾਗਜ਼ ਫਰੋਲਣੇ ਪੈਂਦੇ ਹੈ, ਬਲਕਿ ਸਾਡੇ ਹਰ ਇੱਕ ਦੇ ਮੋਬਾਈਲ ਦੇ ਵਿੱਚ ਵੱਖਰੇ ਵੱਖਰੇ ਐਪ ਹੈ ਜਿਸ ਤੋਂ ਅਸੀਂ ਆਪਣੀ ਲੋੜੀਂਦੀ ਜਾਣਕਾਰੀ ਹੈ ਜਿਹੜੀ ਤੁਰੰਤ ਹਾਸਲ ਕਰ ਸਕਦੇ ਹਾਂ। ਇਹ ਸਿਰਫ ਸਿੱਖਿਆ ਦੇ ਖੇਤਰ ਵਿੱਚ ਹੀ ਵਾਪਰੀ ਹੋਈ ਤਬਦੀਲੀ ਨਹੀਂ ਹੈ, ਬਲਕਿ ਰਵਾਇਤਾਂ ਨੂੰ ਖੇਤੀ ਦੇ ਖੇਤਰ ਵਿੱਚ ਵੀ ਬਹੁਤ ਵੱਡੇ ਪੱਧਰ ਤੇ ਤੋੜਿਆ ਗਿਆ। ਇੱਕ ਸਮਾਂ ਸੀ, ਜੇ ਆਪਾਂ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਸਾਲ ਦੇ ਵਿੱਚ ਅੱਜ ਤੋਂ ਚਾਰ ਪੰਜ ਦਹਾਕੇ ਪਹਿਲਾਂ ਇੱਕੋ ਹੀ ਫਸਲ ਬੀਜੀ ਜਾਂਦੀ ਸੀ। ਹੌਲੀ ਹੌਲੀ ਦੋ ਫਸਲਾਂ ਦਾ ਚੱਲਣ ਹੋਇਆ, ਦੋ ਤੋਂ ਬਾਅਦ ਕਈ ਖਿੱਤਿਆਂ ਦੇ ਵਿੱਚ ਹੁਣ ਤਿੰਨ ਫਸਲਾਂ ਵੀ ਬੀਜੀਆਂ ਜਾਣ ਲੱਗੀਆਂ। ਪਹਿਲਾਂ ਫਸਲ ਹੈ ਜਿਹੜੀ ਉਹ ਬਲਦਾਂ ਦੇ ਨਾਲ ਉਹਦੀ ਬਿਜਾਈ ਕੀਤੀ ਜਾਂਦੀ ਸੀ, ਆਮ ਕਰਕੇ ਉਹ ਬਰਸਾਤਾਂ ਤੇ ਨਿਰਭਰ ਹੁੰਦੀ ਸੀ। ਸਮੇਂ ਦੇ ਬਦਲਣ ਨਾਲ ਜਿੱਥੇ ਸਾਡੇ ਕੋਲੇ ਨਵੀਂ ਤਕਨੀਕ ਦੇ ਹਾਈਬ੍ਰਿਡ ਬੀਜ ਆਏ, ਇਸੇ ਤਰੀਕੇ ਨਾਲ ਸਾਡੇ ਕੋਲੇ ਡਰਿੱਲ, ਰੋਟਾਵੇਟਰ ਤੇ ਇਸ ਕਿਸਮ ਦੀਆਂ ਹੋਰ ਮਸ਼ੀਨਾਂ ਆਈਆਂ ਜਿਨ੍ਹਾਂ ਨਾਲ ਅਸੀਂ ਫਸਲਾਂ ਦੀ ਬਿਜਾਈ ਕਰਨ ਲੱਗੇ। ਫਸਲਾਂ ਨੂੰ ਕੀਟਨਾਸ਼ਕਾਂ ਤੋਂ ਮਤਲਬ ਕੀੜਿਆਂ ਤੋਂ ਬਚਾਉਣ ਲਈ ਸਾਡੇ ਕੋਲੇ ਕੀਟਨਾਸ਼ਕਾਂ ਦਾ ਉਪਯੋਗ ਅਸੀਂ ਸ਼ੁਰੂ ਕੀਤਾ। ਧਰਤੀ ਦੇ ਤੱਤਾਂ ਦੀ ਜਾਂਚ ਕਰਕੇ ਅਸੀਂ ਪੁਰਾਣੀ ਰਵਾਇਤ ਦੀ ਇੱਕੋ ਖਾਦ ਪਾਉਣ ਨੂੰ ਛੱਡ ਕੇ ਨਵੀਂ ਕਿਸਮ ਦੀ ਡੀ ਏ ਪੀ, ਯੂਰੀਆ ਅਤੇ ਉੱਨਤ ਖਾਦਾਂ ਦੀ ਵਰਤੋਂ ਸ਼ੁਰੂ ਕੀਤੀ। ਇਸ ਦੇ ਨਾਲ ਕੀ ਹੋਇਆ ਕਿ ਸਾਡਾ ਸਾਰਾ ਖੇਤੀ ਦਾ ਢਾਂਚਾ ਹੀ ਬਦਲ ਗਿਆ। ਜਿੱਥੇ ਕਈ ਮਹੀਨਿਆਂ ਤੱਕ ਵਿਰਾਸਤੀ ਪੱਧਰ 'ਤੇ ਖੇਤੀ ਕੀਤੀ ਜਾਂਦੀ ਸੀ, ਅੱਜ ਉਸ ਖੇਤੀ ਨੂੰ ਆਧੁਨਿਕ ਤਕਨੀਕ ਦੇ ਨਾਲ ਵੱਡੇ ਪੱਧਰ 'ਤੇ ਉਸ ਦੀ ਉਪਜ ਹੈ ਜਿਹੜੀ ਉਹ ਸਾਡੇ ਸਾਹਮਣੇ ਆਉਂਦੀ ਹੈ ਅਤੇ ਉਸ ਨੂੰ ਤੁਰੰਤ ਵਧੀਆ ਤਰੀਕੇ ਨਾਲ, ਉੱਨਤ ਤਰੀਕੇ ਨਾਲ ਅਤੇ ਵਧੀਆ ਗੁਣਵੱਤਾ ਵਾਲੀ ਫਸਲ ਹੈ ਜਿਹੜੀ ਅਸੀਂ ਉਸ ਨੂੰ ਅੱਜ ਸਾਡੇ ਸਾਹਮਣੇ, ਸਾਡੇ ਲੋਕਾਂ ਦੇ ਸਾਹਮਣੇ, ਸਾਡੇ ਸਮਾਜ ਦੇ ਸਾਹਮਣੇ ਪੇਸ਼ ਕਰ ਦਿੰਦੇ ਹਾਂ। ਇਸੇ ਤਰੀਕੇ ਨਾਲ ਜੇ ਅਸੀਂ ਗੱਲ ਕਰੀਏ ਤਾਂ ਜਿਹੜੀਆਂ ਵਪਾਰ ਦੇ ਖਰੇਤ ਖੇਤਰ ਦੀਆਂ ਰਵਾਇਤੀ ਚੀਜ਼ਾਂ ਉਹ ਵੀ ਬਹੁਤ ਵੱਡੇ ਪੱਧਰ 'ਤੇ ਤਬਦੀਲੀ ਉਹਨਾਂ ਦੇ ਵਿੱਚ ਵੀ ਵਾਪਰੀ। ਪਹਿਲਾਂ ਕੀ ਹੁੰਦਾ ਸੀ ਕਿ ਅਸੀਂ ਇੱਕ ਮੰਡੀ ਦੇ ਵਿੱਚ ਜਾਂਦੇ ਸੀ, ਦੁਕਾਨ ਤੋਂ ਸਮਾਨ ਖਰੀਦਦੇ ਸੀ। ਹੌਲੀ ਹੌਲੀ ਇਹ ਰੀਤ ਚੇਂਜ ਹੋਈ, ਦਮਾ ਦੁਕਾਨ ਤੋਂ ਸਮਾਨ ਖਰੀਦਣ ਦੀ ਜਿਹੜੀ ਪਰੰਪਰਾ ਉਹ ਬਿਲਕੁਲ ਬਦਲ ਗਈ। ਹੁਣ ਸਮਾਨ ਹੈ ਜਿਹੜਾ ਵੱਡੇ ਸਟੋਰਾਂ 'ਚ ਆਉਣ ਲੱਗਿਆ। ਵੱਡੇ ਸਟੋਰਾਂ ਦੇ ਵਿੱਚ ਜਦੋਂ ਤੁਸੀਂ ਜਾਂਦੇ ਹੋ ਤਾਂ ਤੁਹਾਨੂੰ ਇੱਕੋ ਜਗ੍ਹਾ 'ਤੇ ਇੱਕੋ ਛੱਤ ਹੇਠਾਂ ਬਹੁਤ ਸਾਰੇ ਬ੍ਰਾਂਡ ਦਾ ਸਮਾਨ ਇੱਕੋ ਥਾਂ 'ਤੇ ਮਿਲ ਜਾਂਦਾ ਹੈ। ਹੁਣ ਅਸੀਂ ਉਸ ਤੋਂ ਵੀ ਦੋ ਸਟੈਪ ਅੱਗੇ ਗਏ। ਹੁਣ ਤੁਹਾਨੂੰ ਘਰ ਬੈਠੇ ਹੋਏ ਕਿਸੇ ਵਿਸ਼ੇਸ਼ ਐਪ ਦੀ ਮਦਦ ਰਾਹੀਂ ਪੰਜ ਮਿੰਟ ਦੇ ਵਿੱਚ ਤੁਸੀਂ ਆਪਣੀ ਸਬਜ਼ੀ ਘਰੇ ਮੰਗਵਾ ਸਕਦੇ ਹੋ, ਫਲ ਘਰੇ ਮੰਗਵਾ ਸਕਦੇ ਹੋ। ਇਸੇ ਤਰੀਕੇ ਨਾਲ ਜਿਹੜੀਆਂ ਤੁਹਾਡੀਆਂ ਰੋਜ਼ ਵਰਤੋਂ ਦੀਆਂ ਚੀਜ਼ਾਂ, ਤੁਹਾਡੇ ਲੀੜੇ ਕੱਪੜੇ, ਹੋਰ ਸਾਜੋ ਸਮਾਨ ਤੋਂ ਲਾ ਕੇ ਕੋਈ ਵੀ ਚੀਜ਼ ਐਸੀ ਨਹੀਂ ਹੈ ਜਿਹਨੂੰ ਤੁਸੀਂ ਔਨਲਾਈਨ ਵਿਧੀ ਰਾਹੀਂ ਘਰ ਬੈਠੇ ਆਪਣੇ ਕੋਲੇ ਨਾ ਮੰਗਵਾ ਸਕੋ। ਇਹਦਾ ਮਤਲਬ ਇਹ ਹੋਇਆ ਕਿ ਸਾਡੇ ਵਪਾਰ ਦੀ ਰਵਾਇਤੀ ਪਰੰਪਰਾਵਾਦੀ ਵਿਧੀ ਹੈ ਜਿਹੜੀ ਉਹ ਬਿਲਕੁਲ ਹੀ ਬਦਲ ਗਈ। ਇਹ ਨਵੇਂ ਯੁੱਗ ਦੇ ਨਾਲ ਜਿਹੜੀ ਨਵੀਂ ਵਿਧਲੀ ਵਿਧੀ ਸਾਡੀ ਆਈ ਹੈ ਸਾਡੇ ਸਾਹਮਣੇ, ਇਸ ਦੇ ਨਾਲ ਸਾਡੇ ਬਹੁਤ ਸਾਰੇ ਵਿਚੋਲਿਆਂ ਨੂੰ ਦੂਰ ਕਰਤਾ। ਸਾਡੇ ਕੋਲੇ ਘਰੇ ਬੈਠੇ ਸਾਡੇ ਮੋਬਾਈਲ ਦੇ ਐਪ ਰਾਹੀਂ ਸਾਨੂੰ ਬਹੁਤ ਵੰਨਗੀ ਦੀਆਂ ਚੀਜ਼ਾਂ ਦੇਖਣ ਨੂੰ ਮਿਲਣ ਲੱਗੀਆਂ। ਇਹ ਜਿਹੜੀ ਚੀਜ਼ ਹੈ ਨਾ ਸਿਰਫ ਖੇਤੀ, ਸਿੱਖਿਆ ਅਤੇ ਵਪਾਰ ਦੇ ਖੇਤਰ ਵਿੱਚ ਰਵਾਇਤਾਂ ਨੂੰ ਤੋੜਿਆ, ਬਲਕਿ ਜਦੋਂ ਅਸੀਂ ਗੱਲ ਕਰਦੇ ਹਾਂ ਕਿ ਸਾਡੇ ਪ੍ਰਬੰਧਕੀ ਅਮਲੇ ਦੇ ਵਿੱਚ ਵੀ ਬਹੁਤ ਸਾਰੀਆਂ ਨਵੀਆਂ ਚੀਜ਼ਾਂ ਆਈਆਂ। ਪਹਿਲਾਂ ਕੀ ਹੁੰਦਾ ਸੀ ਕਿ ਸਰਕਾਰੀ ਦਫ਼ਤਰਾਂ ਵੱਲੋਂ ਸਰਕੂਲਰ ਕੱਢਿਆ ਜਾਂਦਾ ਸੀ, ਉਸ 'ਤੇ ਜਾਣਕਾਰੀ ਦਿੱਤੀ ਜਾਂਦੀ ਸੀ ਕਿ ਕੱਲ੍ਹ ਨੂੰ ਛੁੱਟੀ ਹੈ ਜਾਂ ਹੁਣ ਨਵਾਂ ਨਿਯਮ ਅਸੀਂ ਇਹ ਲਾਗੂ ਕੀਤਾ ਹੈ, ਤੁਸੀਂ ਇਸ ਨੰਬਰ 'ਤੇ ਜਾਣਕਾਰੀ ਲੈ ਸਕਦੇ ਹੋ। ਹੁਣ ਵੈਬਸਾਈਟ 'ਤੇ ਇੰਟਰਨੈਟ ਦੀ ਮਦਦ ਨਾਲ ਉਹ ਸਾਰਾ ਕੁਝ ਤਬਦੀਲ ਹੋ ਗਿਆ। ਹੁਣ ਲੋਕਾਂ ਨੂੰ ਜਿਹੜੀ ਵੀ ਜਾਣਕਾਰੀ ਦਿੱਤੀ ਜਾਂਦੀ ਹੈ ਉਸ 'ਤੇ ਉਹਨਾਂ ਨੂੰ ਕਿਹਾ ਜਾਂਦਾ ਹੈ ਕਿ ਤੁਸੀਂ WhatsApp ਦੀ ਮਦਦ ਰਾਹੀਂ ਇੱਥੋਂ ਜਾਣਕਾਰੀ ਹਾਸਲ ਕਰ ਸਕਦੇ ਹੋ। ਵੈਬਸਾਈਟ ਦੇ ਉੱਪਰ ਜਾ ਕੇ ਤੁਸੀਂ ਕੋਈ ਵੀ ਫਾਰਮ ਭਰਨਾ ਹੈ, ਕਿਸੇ ਵੀ ਚੀਜ਼ ਸੰਬੰਧੀ ਆਵੇਦਨ ਕਰਨਾ ਹੈ, ਉਹ ਸਾਰੀਆਂ ਚੀਜ਼ਾਂ ਅੱਜ ਔਨਲਾਈਨ ਪੱਧਤੀ ਦੇ ਵਿੱਚ ਸਾਡੇ ਕੋਲੇ ਅਵੇਲੇਬਲ ਹੈ। ਇਹ ਸਾਰੀਆਂ ਚੀਜ਼ਾਂ ਦੇ ਨਾਲ ਸਾਡਾ ਜਿਹੜਾ ਪ੍ਰਬੰਧਕ ਦੀ ਢਾਂਚਾ ਹੈ, ਅੱਜ ਅਸੀਂ ਰੋਜ਼ ਖਬਰਾਂ ਦੇ ਵਿੱਚ ਸੁਣਦੇ ਹਾਂ ਕਿ ਫਲਾਂ ਲੀਡਰ ਨੇ ਆਪਣੇ ਟਵੀਟਰ ਦੇ ਉੱਪਰ ਇਸ ਕਿਸਮ ਦਾ ਬਿਆਨ ਦਿੱਤਾ। ਜਦੋਂ ਵੀ ਉਹਨਾਂ ਨੂੰ ਕੋਈ ਨਵੀਂ ਚੀਜ਼ ਵਾਪਰਦੀ ਲੱਗਦੀ ਹੈ, ਕਿਸੇ ਚੀਜ਼ ਬਾਰੇ ਕਿਸੇ ਨੇਤਾ, ਪ੍ਰਧਾਨ ਮੰਤਰੀ, ਚੀਫ ਮਿਨਿਸਟਰ ਨੇ ਸਪਸ਼ਟੀਕਰਨ ਦੇਣਾ ਹੁੰਦਾ ਹੈ, ਤਾਂ ਉਹ ਆਪਣਾ ਵਿਸ਼ੇਸ਼ ਕਿਸਮ ਦਾ ਟਵੀਟ ਕਰਦੇ ਹੈ। ਵਿਰੋਧੀ ਦਲ ਵੀ ਟਵੀਟ ਰਾਹੀਂ ਉਸ ਟਵੀਟ ਦਾ ਜਵਾਬ ਦੇਣ ਦੀ ਕੋਸ਼ਿਸ਼ ਕਰਦੇ ਹੈ। ਇਹ ਸਾਰਾ ਕੁਝ ਜੋ ਵਾਪਰ ਰਿਹਾ ਹੈ, ਇਹ ਪੁਰਾਣੀ ਰਵਾਇਤ ਤੋਂ ਵੱਖਰੀਆਂ ਲੋੜਾਂ ਦੇ ਆਧਾਰ ਤੇ, ਇੱਕ ਨਵੀਂ ਪਹਿਲ ਦੇ ਆਧਾਰ ਤੇ ਵਾਪਰਨ ਵਾਲੀਆਂ ਚੀਜ਼ਾਂ ਕਹੀਆਂ ਜਾ ਸਕਦੀਆਂ। ਪਰੰਤੂ ਨਾਲ ਹੀ ਨਾਲ ਫਿਰ ਸਮਾਜ ਦੇ ਵਿੱਚ ਕੁਝ ਇਸ ਕਿਸਮ ਦੀ ਰੀਤ ਵੀ ਸਾਹਮਣੇ ਆਉਂਦੀ ਹੈ ਜਿਹੜੀ ਪੁਰਾਣੀਆਂ ਰਵਾਇਤਾਂ ਨੂੰ ਪੁਨਰ ਸੁਰਜੀਤ ਕਰਨ ਦੀ ਕੋਸ਼ਿਸ਼ ਕਰਦੀ ਹੈ। ਜੇ ਅਸੀਂ ਪੰਜਾਬ ਦੀ ਵਿਸ਼ੇਸ਼ ਤੌਰ ਤੇ ਗੱਲ ਕਰੀਏ ਤਾਂ ਤੁਹਾਨੂੰ ਜਗ੍ਹਾ ਜਗ੍ਹਾ ਤੇ ਪੰਜਾਬ ਦੇ ਪੁਰਾਣੇ ਸੱਭਿਆਚਾਰ ਨੂੰ ਬਚਾਉਣ ਦੀਆਂ ਕੋਸ਼ਿਸ਼ਾਂ, ਪੰਜਾਬ ਦੇ ਰਵਾਇਤੀ ਪਹਿਰਾਵੇ ਨੂੰ, ਪੰਜਾਬ ਦੇ ਰਵਾਇਤੀ ਗਾਣੇ, ਲੋਕ ਨਾਚਾਂ ਨੂੰ, ਪੰਜਾਬ ਦੀ ਰਵਾਇਤੀ ਖੇਤੀ ਨੂੰ ਫਿਰ ਰਿਵਾਈਵ ਕਰਨ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ। ਅੱਜ ਵੀ ਲੋਕ ਆਪਣੇ ਘਰਾਂ ਨੂੰ ਹਵੇਲੀ ਦੇ ਰੂਪ ਦੇ ਵਿੱਚ, ਜਿਵੇਂ ਪਰੰਪਰਾਵਾਦੀ ਜਾਂ ਰਵਾਇਤੀ ਰੂਪ ਦੇ ਵਿੱਚ ਹੁੰਦੀਆਂ ਸੀ, ਉਹ ਦੇਣ ਦੀ ਕੋਸ਼ਿਸ਼ ਕਰ ਰਹੇ ਹੈ। ਇਹਦਾ ਮਤਲਬ ਇਹ ਹੋਇਆ ਕਿ ਹਰ ਸਮਾਜ ਦੇ ਵਿੱਚ ਜਿੱਥੇ ਇੱਕ ਪਾਸੇ ਸਾਡੀ ਤਰੱਕੀ ਦੇ ਨਾਲ ਪੁਰਾਣੀਆਂ ਰਵਾਇਤਾਂ ਟੁੱਟਦੀਆਂ, ਉਹਦੇ ਨਾਲ ਹੀ ਨਾਲ ਜਿਹੜੀਆਂ ਨਵੀਆਂ ਰਵਾਇਤਾਂ, ਨਵੀਂ ਕਿਸਮ ਦਾ ਮਾਹੌਲ ਹੈ, ਨਵੀਆਂ ਜਿਉਣ ਦੀਆਂ ਵਿਧੀਆਂ, ਨਵੇਂ ਢੰਗ ਹੈ, ਉਹ ਵੀ ਚੱਲਦੇ ਰਹਿੰਦੇ ਹੈ। ਇਸ ਦਾ ਫੈਸਲਾ ਤਾਂ ਹੁਣ ਮੈਨੂੰ ਲੱਗਦਾ ਸਮਾਂ ਹੀ ਕਰ ਸਕਦਾ ਹੈ ਕਿ ਜ਼ਿਆਦਾ ਲੋਕ ਜਿਹੜੇ ਨਵੀਆਂ ਰਵਾਇਤਾਂ ਅਪਣਾਉਣ ਦੇ ਵਿੱਚ, ਪੁਰਾਣੀਆਂ ਰਵਾਇਤਾਂ ਨੂੰ ਛੱਡਣ ਦੇ ਵਿੱਚ ਰੁਚਿਤ ਹੈ, ਜਾਂ ਬਹੁਤੇ ਲੋਕ ਉਹ ਹੈ ਜਿਹੜੇ ਫਿਰ ਪੁਰਾਣੀਆਂ ਰਵਾਇਤਾਂ ਨੂੰ ਸੁਰਜੀਤ ਕਰਨ ਦੇ ਚੱਕਰ 'ਚ ਹੈ। ਮੈਂ ਆਪਣੀ ਗੱਲ ਪ੍ਰੋਫੈਸਰ ਪੂਰਨ ਸਿੰਘ ਦੀਆਂ ਦੋ ਪੰਕਤੀਆਂ ਨਾਲ ਖਤਮ ਕਰੂੰਗਾ। ਆ ਪੁਰਾਣੇ ਪੰਜਾਬ ਮੁੜ ਆ, ਮੇਰਾ ਮੁੜ ਮੁੜ ਜੀ ਕਰਦਾ ਆਪਣੇ ਪੰਜਾਬ, ਪੁਰਾਣੇ ਪੰਜਾਬ ਦੀਆਂ ਉਹਨਾਂ ਚੀਜ਼ਾਂ ਦੇਖਣ ਨੂੰ। ਪ੍ਰੋਫੈਸਰ ਪੂਰਨ ਸਿੰਘ ਦੀਆਂ ਲਾਈਨਾਂ ਦਾ ਅਰਥ ਇਹ ਹੈ। ਇਸ ਲਈ ਹੁਣ ਅਸੀਂ ਆਪ ਦੇਖਣਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਆਧੁਨਿਕ ਯੁੱਗ ਦੀ ਰਵਾਇਤਾਂ ਨੂੰ ਤੋੜਨ ਵਾਲੀ ਤੇ ਨਵੀਆਂ ਰਵਾਇਤਾਂ ਅਪਣਾਉਣ ਵਾਲੀ ਪਰੰਪਰਾ ਅੱਗੇ ਜਾਂਦੀ ਹੈ, ਜਾਂ ਨਵੀਂ ਪੀੜ੍ਹੀ ਨੂੰ ਵੀ ਕਿਸੇ ਹੱਦ ਤੱਕ ਪੁਰਾਣੀਆਂ ਰਵਾਇਤਾਂ ਨੂੰ ਫਿਰ ਤੋਂ ਪੁਨਰ ਸੁਰਜੀਤ ਕਰਨ ਦੀ ਕੋਸ਼ਿਸ਼ ਜ਼ਿਆਦਾ ਭਾਉਂਦੀ ਹੈ। ਧੰਨਵਾਦ।